ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਬਾਈ ਦਿੱਲੀ ਪਹੁੰਚੇ ਪਏ ਅੱਜ, ਏਅਰਪੋਰਟ ਨੂੰ ਜਾ ਰਹੇ ਆ, ਪਰ ਜਾਮ ਗੱਡੀਆਂ ਦਾ ਲੱਗ ਰਿਹਾ ਲਾਈਟਾਂ ਪਰ ਬਹੁਤ। ਸਾਢੇ ਦਸ ਦਾ ਟਾਈਮ ਹੋਇਆ ਵਾ। ਚੱਲ ਪਏ ਪੰਜਾਬੀ ਬਾਗ, ਇੰਦਰਾ ਗਾਂਧੀ ਹਵਾਈ ਅੱਡਾ ਆਦਪੁਰ। ਬੱਲੇ ਬੱਲੇ ਬੱਲੇ, ਬੜ ਬੜੀਆਂ ਬਿਲਡਿੰਗਾਂ। ਕਈ ਜਗ੍ਹਾ ਬਹੁਤ ਸਾਫ਼ ਪਿਆ ਰਸਤਾ, ਪਰ ਜਿੱਥੇ ਗੱਡੀਆਂ ਖੜਦੀਆਂ ਫਿਰ ਜਾਮ ਜਿਹਾ ਹੀ ਲੱਗ ਜਾਂਦਾ। ਇਹ ਨਹੀਂ ਪਤਾ ਲੱਗਦਾ ਕਿਹੜਾ ਕਿੱਧਰ ਨੂੰ ਆਉਂਦਾ ਜਾਂਦਾ, ਕੋਈ ਗੱਡੀ ਕਿਸੇ ਪਾਸੇ ਨੂੰ, ਕੋਈ ਕਿਸੇ ਪਾਸੇ ਨੂੰ ਹੈ। ਵਧੀਆ ਵਧੀਆ, ਹਾਲ ਠੀਕ ਆ ਜੀ। ਜੀ ਇਹ ਟੋਰਾਂਟੋ 'ਚ ਰਹਿੰਦੇ ਆ ਜੀ, ਕੈਨੇਡਾ ਵਿੱਚ ਟੋਰਾਂਟੋ 'ਚ।